ਰਾਜਪੁਰਾਪੰਜਾਬ ਸਰਕਾਰ राज्य में लोगों के स्वास्थ्य के लिए प्रतिबद्ध है, इसलिए आने वाले बरसात के मौसम में स्वास्थ्य विभाग की टीमें डेंगू के लार्वा की जांच के लिए अपना अभियान चला रही है। राजपुरा से राकेश बटेजा, CIB news की विशेष रिपोर्ट।
ਨਹੀਂ, ਦੇਖੋ, ਇਹਦੇ ਚ ਨਾ ਪਾਣੀ ਹੈ ਘੱਟ, ਪਰ ਇਹ ਸਭ ਤੋਂ ਖਤਰਨਾਕ।
ਸਾਹਮਣੇ ਤੇ ਹੀਟ ਪੈਂਦੀ ਹੈ।
ਹੀਟ ਪੈਂਦੀ ਹੈ, ਇਸ ਕਰਕੇ ਨਹੀਂ ਹੈਗਾ।
ਕੋਈ ਨਹੀਂ, ਹੋਰ ਛਾਂ ਵਾਲੇ ਚ ਮਿਲ ਜਾਏਗਾ।
ਵੀ ਖਾਲੀ ਕਰ ਲਓ।
ਅਗਲੇ ਪਾਸੇ ਨੂੰ ਮੁੰਡੇ ਨੂੰ ਘਰ ਹੋਊਗਾ।
ਅੱਛਾ, ਤੁਸੀਂ ਉਹਦੇ ਘਰ ਸੀ, ਪਰਲੇ ਪਾਸੇ ਪਿਆ ਘਰ ਹੈ ਨਾ।
जो डेंगू का लार्वा है ना, वो एक्चुअल में जो जब ये काई लग जाती है, इस एल्गी के ऊपर फीड करता है, फिर वो एडल्ट मॉस्किटो बनता है। ये एल्गी लगती है स्टैगनेंट वाटर के अंदर। जब भी पानी खड़ा रहेगा हफ्ते से ज़्यादा, तो उसमें ये एल्गी लगती है, इसको खा के लार्वा बड़ा होता है। तो हमारे हाउस होल्ड में, हमारे आसपास अगर कहीं भी ऐसे ओपन कंटेनर है, तो मेरी पब्लिक से यही रिक्वेस्ट है कि उसे वीकली बेसिस पे ज़रूर क्लीन करें, ड्राई करें, क्योंकि ऐसा करने पे जो लार्वा है ना, वो नष्ट हो जाता है, डिस्ट्रॉय हो जाता है। तो इससे हम डेंगू को रोक सकते हैं, क्योंकि डेंगू की कोई वैक्सीन नहीं है, कोई ट्रीटमेंट नहीं है, सिर्फ प्रिवेंशन ही इसकी क्योर है। तो यही मेरी पब्लिक से रिक्वेस्ट है कि आप प्लीज़ अपने हाउस होल्ड में इस रेनी सीज़न के दौरान कोई भी वेस्ट मटेरियल छतों पे ना रखें, अपने घर के आसपास कोई कूड़ा ना फैलाएं, गंदगी से अपने आप को बचाएं, ताकि डेंगू से भी आपकी बचाव हो सके।
ਮੁੱਦਾ ਮਾਰ ਦੇ।
ਹਾਂ, ਇਮਿਊਨਿਟੀ ਹੈਗੀ ਤਾਂ ਬਚ ਜਾਣਗੇ, ਨਹੀਂ ਤਾਂ ਫਿਰ ਫਸੇ ਪਏ ਹਾਂ।
ਨਹੀਂ, ਬਜ਼ੁਰਗ ਬੰਦਾ, ਛੋਟਾ ਬੱਚਾ ਰਿਸਕ ਜ਼ਿਆਦਾ ਹੈ, ਉਹਨਾਂ ਦੇ ਡਾਈਟ ਦਾ ਸਿਸਟਮ ਵੀ ਆ ਜਾਂਦਾ ਕਿ ਵੈਸੇ ਸਰੀਰ ਥੋੜਾ ਇਹ ਥੋੜਾ ਧਿਆਨ ਰੱਖਣਾ।
ਨਹੀਂ, ਨਹੀਂ, ਕੋਈ ਨਹੀਂ, ਚਾਹ ਪਾਣੀ ਲਓਗੇ?
ਬਸ ਬਸ, ਧੰਨਵਾਦ। ਇਹਦਾ ਖਿਆਲ ਰੱਖੋ ਜ਼ਰੂਰ।
ਕੋਈ ਨਹੀਂ, ਹੋਰ?
ਬਾਕੀ ਹੋਰ ਜਿੰਨਾ ਵੀ ਮਟੀਰੀਅਲ ਹੈ ਪਿਆ, ਪਾਣੀ ਦਾ ਰੂਪ ਵਿੱਚ।
ਹਾਂ, ਮੈਂ ਸਮਝ ਗਿਆ।
सर, AP Jain hospital से है, डेंगू के रिगार्डिंग सर्वे कर रहे हैं। आपसे तीन चार रिक्वेस्ट है। एक तो अगर आपके घर में फ्रिज है, तो फ्रिज के बैक साइड में जो कंटेनर है, उसकी रूटीन में बेसिस पे सफाई कर दें।
ठीक है जी।
क्योंकि अब रेनी सीज़न है।
हाँ जी, हाँ जी।
इसमें मॉइस्चर रह जाता है।
ठीक।
तो इसमें जो बैक साइड में कंटेनर है, इसमें ब्रीडिंग हो जाती है।
ठीक।
कोशिश करो इसमें कोई डिसइंफेक्टेंट डाल लो या इसे स्पंज के साथ ड्राई कर लो।
ठीक।
अपनी छतों के ऊपर बिल्कुल भी कोई सामान नहीं रखना।
ठीक।
अपने वाटर टैंक का ढक्कन चेक कर लो।
ठीक है, वो
कई बार ना वो ढीला होता है, तूफान में उड़ जाता है।
बंद रखा हुआ, उसके ऊपर ईंटें रखी हुई हैं।
हाँ, ऊपर वेट प्रॉपर रख दो।
हाँ जी, हाँ जी।
तो छतों को भी बिल्कुल साफ रखना है, बारिशों का सीजन है।
ठीक।
गर्मी।
ਦੇਖੋ, ਇਹ ਸਾਫ਼ ਨਹੀਂ ਕੀਤਾ ਹੋਇਆ ਕੂਲਰ ਜਿਹੜਾ ਦਿੱਤਾ ਨਾ, ਇਹ ਕਹਿ ਦੇਣ ਚਾਚਾ ਅਸੀਂ ਸਾਫ਼ ਕੀਤਾ, ਪਰ ਕੀਤਾ ਨਹੀਂ ਇਹਨਾਂ ਨੇ।
ਤੀਸਰੇ ਚੌਥੇ ਦਿਨ ਇਹਨੂੰ ਸੁੱਕਾ ਕਰਿਆ ਕਰੋ। ਰਾਤ ਭਰ ਚੱਲ ਕੇ ਥੋੜਾ ਜਿਹਾ ਪਾਣੀ ਰਹਿ ਗਿਆ ਥੱਲੇ, ਹਨਾ?
ਅੱਜ ਤੁਹਾਨੂੰ ਜੇ ਸਾਨੂੰ ਇਹਦੇ ਚ ਲਾਰਵਾ ਮਿਲ ਜਾਂਦਾ, ਅਸੀਂ ਤੁਹਾਡਾ ਚਲਾਨ ਕਰ ਜਾਣਾ ਫਿਰ, ਬਿੱਲ ਦੱਸਦਾ, ਠੀਕ ਹੈ? ਇਹ ਧਿਆਨ ਰੱਖਣਾ, ਹਫ਼ਤੇ 'ਚ ਇੱਕ ਵਾਰੀ ਸੁਕਾਉਣਾ ਜ਼ਰੂਰ ਆ, ਠੀਕ ਹੈ ਨਾ?
ਇੱਕ ਦਿਨ ਰੋਜ਼ ਪਾਣੀ ਨਹੀਂ ਖਰਾਬ ਕਰਨਾ।
ਤੁਹਾਡਾ ਬਹੁਤ ਫਾਇਦਾ।
ਜਦੋਂ ਰਾਤ ਨੂੰ ਚੱਲਦਾ, ਸਵੇਰੇ ਥੋੜਾ ਜਿਹਾ ਪਾਣੀ ਰਹਿ ਗਿਆ ਥੱਲੇ, ਹਨਾ? ਉਹਨੂੰ ਪਾਣੀ ਨੂੰ ਕੱਢ ਦਿਓ ਚੌਥੇ ਦਿਨ।
ਚੌਥੇ ਦਿਨ ਪਾਣੀ ਕੱਢ ਕੇ ਉਹਨੂੰ ਸੁੱਕਾ ਕਰ ਦਿਓ 5 ਮਿੰਟ ਵਾਸਤੇ, ਦੁਬਾਰੇ ਫਿਰ ਪਾਣੀ ਪਾਓ, 4 ਦਿਨ ਫਿਰ ਜਿਵੇਂ ਮਰਜ਼ੀ ਚਲਾਓ।
ਜਿਸ ਤਰ੍ਹਾਂ ਆਪਾਂ ਭਾਂਡੇ ਨੂੰ ਮਾਂਜਦੇ ਆ ਨਾ, ਉਦੋਂ ਹਫਤੇ 'ਚ ਇਹਨੂੰ ਮਾਂਜਣਾ, ਭਾਂਡੇ ਤਾਂ ਡੇਲੀ ਮਾਂਜਦੇ ਆ, ਉਹਨੂੰ ਹਫਤੇ ਇੱਕ ਵਾਰੀ ਕਰ।
ਹਰ ਚੌਥੇ ਦਿਨ ਸੁੱਕਾ ਕਰਨਾ।
ਉਹਦੇ ਮੱਛਰ ਪੈਦਾ ਹੋ ਵੀ ਗਿਆ ਨਾ, ਉਹਨੇ ਮਰ ਜਾਣਾ।
ਕਿਉਂਕਿ 10 ਦਿਨ ਲੱਗਦੇ ਆ ਮੱਛਰ ਬਣਨ ਵਾਸਤੇ, ਪੰਜਵੇਂ ਛੇਵੇਂ ਦਿਨ ਆਪਾਂ
ਇੱਕ ਮਿੰਟ ਦਿਖਾਓ, ਤੁਸੀਂ ਇੱਥੇ ਖੜੋ ਇੱਧਰ।
ਮੇਰੇ ਕੋਲ ਟਾਰਚ ਨਹੀਂ ਹੈਗੀ, ਉਹ ਮੁੰਡੇ ਕੋਲ ਹੈਗੀ ਹੈ।
ਨਾ ਨਾ, ਬਸ ਇੱਧਰ ਇੱਧਰ।
ਹਾਂ, ਜਿਸ ਤਰ੍ਹਾਂ ਨਾ, ਇਹ ਬਹੁਤ ਖਤਰਨਾਕ ਹੈ।
ਫਾਲਤੂ ਪਾਣੀ ਪੈ ਗਿਆ, ਇੱਥੇ ਵੀ ਬਰੀਡ ਕਰ ਜਾਏਗਾ। ਛੱਤ ਦੇ ਉੱਪਰ ਕੋਈ ਪੁਰਾਣਾ ਭਾਂਡਾ, ਕੋਈ ਕੁੱਜੀ, ਝੱਕਰਾ ਕੁਝ ਵੀ ਪਿਆ
ਉਹ ਸਭ ਮੈਂ ਨਾਲ ਤਕਰੀਬਨ
ਤੇ ਕੱਪੜਾ ਘੁਮਾ ਕੇ ਇਹਨੂੰ ਸੁੱਕਾ ਕਰ ਦਿਓ।
ਠੀਕ ਹੈ।
ਸੁੱਕ ਗਿਆ ਫਿਰ ਪਾਣੀ ਪਾਓ।
ਠੀਕ ਹੈ ਸਰ।
ਅਗਰ ਇਹ ਸੁੱਕੇਗਾ ਨਹੀਂ, ਜਿੰਨੀ ਮਰਜ਼ੀ ਸਫਾਈ ਕਰ ਜਾਓ, ਕੋਈ ਬੈਨੀਫਿਟ ਨਹੀਂ।
ਠੀਕ ਹੈ।
ਕੰਟੀਨਿਊ ਗਿੱਲਾ ਰਹੇਗਾ ਮੋਇਸਚਰ।
ਤੁਹਾਡਾ ਤੇ ਅੱਜ ਤੁਸੀਂ ਇੱਥੇ ਡੇਂਗੂ ਵਾਸਤੇ ਚੈਕਿੰਗ ਕਰਨ ਆਏ ਹੋ, ਕੀ ਕਹਿਣਾ ਸਰ?
ਸਰ, ਮੇਰਾ ਨਾਮ ਕਿਰਪਾਲ ਸਿੰਘ ਹੈ ਜੀ। ਮੈਂ as a insect collector anti larva scheme ਰਾਜਪੁਰਾ ਵਿੱਚ ਤੈਨਾਤ ਹਾਂ ਜੀ। ਅੱਜ ਅਸੀਂ ਸਪੈਸ਼ਲੀ ਡੇਂਗੂ ਦੇ ਰਿਗਾਰਡਿੰਗ ਵਿਕਰਮ ਕਲੋਨੀ ਰਾਜਪੁਰਾ ਦੇ ਨੇੜੇ ਪੈਂਦੀ ਹੈ, ਉੱਥੇ ਸਰਵੇ ਕਰਨ ਆਏ ਹੋਏ ਹਾਂ। ਪਰ ਅਸੀਂ ਵੈਸੇ ਸਾਰੇ ਸਾਲ ਦੌਰਾਨ ਹੀ ਅਸੀਂ ਹਾਊਸ ਟੂ ਹਾਊਸ ਡੇਂਗੂ ਦੇ ਰਿਗਾਰਡਿੰਗ, ਮਲੇਰੀਆ ਦੇ ਰਿਗਾਰਡਿੰਗ ਵਿਜ਼ਿਟ ਕਰਦੇ ਰਹਿੰਦੇ ਹਾਂ। ਅੱਜ ਅਸੀਂ ਵਿਕਰਮ ਕਲੋਨੀ ਦੇ ਵਿੱਚ ਲਗਭਗ 150-200 ਘਰਾਂ ਦੇ ਵਿੱਚ ਸਰਵੇ ਕੀਤਾ ਹੈ ਜੀ। ਘਰਾਂ ਦੇ ਅੰਦਰ ਜੋ ਵੀ ਕੰਟੇਨਰਸ ਜਿਨ੍ਹਾਂ ਦੇ ਵਿੱਚ ਪਾਣੀ ਪਾਇਆ ਜਾਂਦਾ, ਜਿਵੇਂ ਫਰਿੱਜ ਦੀ ਬੈਕ 'ਤੇ ਟਰੇ ਹੋ ਗਈ, ਕੂਲਰ ਹੋ ਗਿਆ ਜਾਂ ਕੋਈ ਹੋਰ, ਜਿਵੇਂ ਪੰਛੀਆਂ ਨੂੰ ਆਪਾਂ ਕੋਈ ਪਾਣੀ ਛੱਤ ਦੇ ਉੱਤੇ ਰੱਖ ਦਿੰਦੇ ਹਾਂ, ਜੋ ਵੀ ਕੋਈ ਵੀ ਬਰਤਨ ਜਿਹਦੇ ਵਿੱਚ ਮੈਂ ਆਪਣੇ ਵੱਲੋਂ ਸਪੈਸ਼ਲ ਪਾਣੀ ਪਾ ਕੇ ਰੱਖਿਆ ਜਾਂਦਾ, ਉਹਨਾਂ ਦਾ ਚੈਕਿੰਗ ਕੀਤੀ ਆ। ਉਹਨਾਂ ਨੂੰ, ਲੋਕਾਂ ਨੂੰ, ਪਬਲਿਕ ਨੂੰ ਅਵੇਅਰ ਕੀਤਾ ਵੀ ਇਹ ਬਰਤਨ ਲਗਾਤਾਰ ਗਿੱਲੇ ਨਹੀਂ ਰਹਿਣੇ ਚਾਹੀਦੇ, ਇਹਨਾਂ ਨੂੰ ਹਫ਼ਤੇ 'ਚ ਇੱਕ ਵਾਰੀ ਡਰਾਈ ਕਰਨਾ ਬੜਾ ਜ਼ਰੂਰੀ ਆ। ਉਹਦਾ ਕਾਰਨ ਇਹ ਹੈ ਕਿ ਵੀ ਜਿਹੜਾ ਡੇਂਗੂ ਦਾ ਮੱਛਰ ਹੈ ਜੀ, ਡੇਂਗੂ ਐਂਡ ਮਲੇਰੀਆ ਜਿਹੜੇ ਦੋਨੇ ਮੱਛਰ ਹੈ, ਇਹ ਸਾਫ਼ ਪਾਣੀ ਦੀ ਬਰੀਡ ਆ। ਸਾਫ਼ ਪਾਣੀ ਦੀ ਬਰੀਡ ਮੀਨਸ ਇਹ ਗੰਦੇ ਪਾਣੀ 'ਚ ਪੈਦਾ ਨਹੀਂ ਹੁੰਦਾ। ਗੰਦਾ ਪਾਣੀ ਕਿਹੜਾ ਹੋ ਗਿਆ? ਜਿਵੇਂ ਪਲੋਟ 'ਚ ਪਾਣੀ ਖੜ੍ਹ ਗਿਆ ਜਾਂ ਕੋਈ ਵੇਸਟ ਮਟੀਰੀਅਲ ਪਿਆ, ਉਹਦੇ 'ਚ ਕੋਈ ਚੀਜ਼ ਮਿਕਸ ਅਪ ਹੋ ਗਈ, ਕੋਈ ਕੈਮੀਕਲ ਮਿਕਸ ਹੋ ਗਿਆ, ਕੋਈ ਸਾਬਣ ਮਿਕਸ ਹੋ ਗਿਆ, ਕੋਈ ਮਿੱਟੀ ਘੱਟਾ ਰਲ ਗਿਆ, ਉੱਥੇ ਇਹ ਬਰੀਡ ਨਹੀਂ ਕਰਦਾ। ਜਿਹੜਾ ਪਾਣੀ ਕੰਟੀਨਿਊ 3 ਜਾਂ 4 ਦਿਨ ਖੜ੍ਹਿਆ ਜਾਂ ਸਲੋਲੀ ਸਲੋਲੀ ਚੱਲ ਰਿਹਾ, ਹਲਕਾ ਸਟੈਗਨੈਂਟ ਵਾਟਰ ਆ, ਜਿਸ 'ਚ ਮਿੱਟੀ ਬਹਿ ਜਾਂਦੀ ਆ, ਪਾਣੀ ਉੱਪਰੋਂ ਸਾਫ਼ ਹੋ ਜਾਂਦਾ, ਉੱਥੇ ਇਹ ਬਰੀਡ ਕਰਦਾ। ਇਸੇ ਦੇ ਰਿਗਾਰਡਿੰਗ ਅਸੀਂ ਹਾਊਸ ਟੂ ਹਾਊਸ ਵਿਜ਼ਿਟ ਕਰਕੇ ਲੋਕਾਂ ਨੂੰ ਅਵੇਅਰ ਕੀਤਾ ਵੀ ਕਿਤੇ ਵੀ ਜਿੱਥੇ ਵੀ ਇਹ ਪਾਣੀ ਖੜ੍ਹਦਾ ਜਾਂ ਤਾਂ ਖੜ੍ਹਿਆ 3-4 ਦਿਨ ਤੋਂ, ਉਹਨੂੰ ਖੜ੍ਹਨ ਨਾ ਦਿਓ, ਉਹਨੂੰ ਮਿੱਟੀ ਪਾ ਕੇ ਭਰ ਦਿਓ ਜਾਂ ਉਹਨੂੰ ਝਾੜੂ ਨਾਲ ਕੱਢ ਦਿਓ। ਕੰਟੀਨਿਊ ਕਿਸੇ ਵੀ ਪਾਣੀ ਨੂੰ ਲਗਾਤਾਰ 3 ਤੋਂ 4 ਦਿਨ ਨਾ ਖੜ੍ਹਨ ਦਿੱਤਾ ਜਾਵੇ। ਇਹਦੇ ਰਿਗਾਰਡਿੰਗ ਸਰਕਾਰ ਵੱਲੋਂ ਸਪੈਸ਼ਲ ਹੁਕਮ ਹੈ ਜੀ, Friday is dry day, ਜੋ ਕਿ ਹਰ ਸ਼ੁੱਕਰਵਾਰ ਨੂੰ ਪੰਜਵਾਂ ਦਿਨ ਹੁੰਦਾ, ਉਹਦੇ ਅੰਦਰ ਆਪਾਂ ਜੋ ਵੀ ਕੰਟੇਨਰ ਆਪਣੇ ਘਰ ਦੇ ਅੰਦਰ ਭਰ ਕੇ ਰੱਖਦੇ ਹਾਂ, ਉਹਨੂੰ ਸੁੱਕਾ ਕਰਨਾ। ਉਹਦਾ ਕਾਰਨ ਇਹ ਹੈ ਕਿ ਜਿਹੜੀ ਮੱਛਰ ਦੀ ਲਾਈਫ ਹੈ ਜੀ, ਉਹ ਐਗ ਲੇ ਆਊਟ ਕਰ ਦਿੰਦਾ ਪਾਣੀ ਦੇ ਵਿੱਚ। 5 ਤੋਂ 7 ਦਿਨਾਂ ਦੇ ਵਿੱਚ ਮੱਛਰ ਤੋਂ, ਅੰਡੇ ਤੋਂ ਮੱਛਰ ਬਰੀਡ ਬਣਨਾ ਸਟਾਰਟ ਹੋ ਜਾਂਦਾ ਅਤੇ ਲਗਾਤਾਰ 8 ਦਿਨ ਉਸ ਨੂੰ ਅਗਰ ਪਾਣੀ ਔਰ ਮੋਇਸਚਰ ਮਿਲਦਾ ਤਾਂ ਉਹ ਪੂਰਾ ਅਡਲਟ ਮਸਕੀਟੋ ਬਣ ਕੇ ਤਿਆਰ ਹੋ ਜਾਂਦਾ। ਅਗਰ ਆਪਾਂ ਨੂੰ ਪੰਜਵੇਂ ਦਿਨ ਜਾਂ ਛੇਵੇਂ ਦਿਨ ਭਾਂਡੇ ਨੂੰ ਡਰਾਈ ਕਰ ਦਾਂਗੇ, ਉਹਦਾ ਲਾਈਫ ਸਾਈਕਲ ਟੁੱਟ ਜਾਏਗਾ, ਇਹ ਇਨ ਕੰਟਰੋਲ ਆ ਜਾਏਗਾ।
ਤੇ ਹਜੇ ਕੋਈ ਲਾਰਵਾ ਵੀ ਮਿਲਿਆ ਸਰ ਇਸ ਰਿਗਾਰਡ?
ਹਾਂਜੀ, ਸਾਨੂੰ ਤਿੰਨ ਤੋਂ ਚਾਰ ਘਰਾਂ 'ਚ ਲਾਰਵਾ ਮਿਲਿਆ ਜੀ। ਅਸੀਂ ਉਹਨਾਂ ਨੂੰ ਵਾਰਨਿੰਗ ਲੈਟਰ ਇਸ਼ੂ ਕੀਤੇ ਆ। First time warning letter issue ਹੈ, ਸੈਕਿੰਡ ਟਾਈਮ ਸਾਨੂੰ ਆਪਸ਼ਨ ਹੈ ਵੀ ਫਿਰ ਚਲਾਨਿੰਗ ਵੀ ਉਹ ਐਮਸੀ ਮਿਊਨਿਸਪਲ ਕਾਰਪੋਰੇਸ਼ਨ ਨਾਲ ਕੋਲੈਬੋਰੇਸ਼ਨ ਹੋ ਗਈ ਜੀ, ਫਿਰ ਉਹਨਾਂ ਦੇ ਨਾਲ ਚਲਾਨਿੰਗ ਦੀ ਅਥਾਰਟੀਜ਼ ਵੀ ਹੈਗੀਆਂ, ਲੇਕਿਨ ਉਹ
ਕਹਿਣਾ ਕੀ ਚਾਹੁੰਦੇ ਹੋ ਆਮ ਲੋਕਾਂ ਨੂੰ ਡੇਂਗੂ ਦੇ?
ਆਮ ਲੋਕਾਂ ਨੂੰ ਮੈਂ ਡੇਂਗੂ ਬਾਰੇ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹਾਂਗਾ ਕਿ ਉਹ ਆਪਣੇ ਘਰਾਂ ਦੇ ਅੰਦਰ ਜਿੱਥੇ ਵੀ ਕਿਤੇ ਕੋਈ ਵੀ ਪਾਣੀ ਵਾਲੀ ਚੀਜ਼ ਯੂਜ਼ ਕਰ ਰਹੇ ਹੋ, ਪਾਣੀ ਵਾਲੀ ਚੀਜ਼ ਮਤਲਬ ਕੂਲਰ ਜਾਂ ਫਰਿੱਜ ਦੀ ਬੈਕ 'ਤੇ ਟਰੇ ਆ ਜਾਂ ਕੋਈ ਹੋਰ ਚਿੜੀਆਂ ਨੂੰ, ਪੰਛੀਆਂ ਨੂੰ ਪਾਣੀ ਰੱਖਦੇ ਆ, ਜਾਂ ਛੱਤ 'ਤੇ ਈਵਨ ਕੋਈ ਪਿੱਚ ਵੀ ਬਣਿਆ ਹੋਇਆ, ਕੋਈ ਜ਼ਮੀਨ ਨੀਵੀਂ ਹੈ, ਕਿਤੇ ਵੀ ਪਾਣੀ ਖੜ੍ਹਦਾ, ਬਰਸਾਤ ਦਾ ਸੀਜ਼ਨ ਹੈ, ਇਸ ਦੌਰਾਨ ਆਪਾਂ ਕੋਸ਼ਿਸ਼ ਇਹ ਕਰਨੀ ਹੈ ਵੀ ਉਸ ਪਾਣੀ ਨੂੰ ਮੂਵ ਕਰ ਦਿੱਤਾ ਜਾਏ ਜਾਂ ਉਹਨੂੰ ਕੱਢ ਦਿੱਤਾ ਜਾਏ, ਨਾ ਉਹਨੂੰ ਖੜ੍ਹਨ ਹੀ ਨਾ ਦਿੱਤਾ ਜਾਵੇ। ਕੋਈ ਇੱਦਾਂ ਦੀ ਆਪਾਂ ਆਪਣਾ ਇੰਤਜ਼ਾਮ ਕਰਨਾ ਵੀ ਹਰ ਤੀਸਰੇ ਜਾਂ ਚੌਥੇ ਦਿਨ ਉਹ ਭਾਂਡਾ ਸੁੱਕਾ ਹੋ ਜਾਵੇ, ਲਗਾਤਾਰ ਕੰਟੀਨਿਊ ਗਿੱਲਾ ਨਾ ਰਹੇ। ਇਹੀ ਲੋਕਾਂ ਨੂੰ ਤੁਹਾਡੇ ਥਰੂ ਅਪੀਲ ਹੈ ਜੀ।
ਠੀਕ ਹੈ।